ਰਵੀ ਨੂਰਪੁਰ ਵੇਟ ਬੋਲਿੰਗ ਤੇ ਬਾਈ, ਅਮਨ ਦਾਨੇਵਾਲ ਬੈਟਿੰਗ ਤੇ।
ਚੱਲ ਪਿਆ, ਚੱਲ ਪਿਆ, ਚੱਲ ਪਿਆ।
ਪਹਿਲੀ ਬਾਲ ਤੇ ਛੱਕਾ ਬਾਈ।
ਆ ਨੌ ਛੱਕੇ।
ਕੁਲਦੀਪ ਲਬਾਣਾ ਕੀਪਿੰਗ ਤੇ ਆ ਗਿਆ।
ਜਿੰਨਾ ਟਾਈਮ ਆ
ਰਵੀ ਨੂਰਪੁਰ ਵੇਟ ਦੀ ਦੂਜੀ ਬਾਲ।
ਛੱਕੇ ਨੌ ਹੈ। ਬੱਲੇ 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 ਬੱਲੇ।
ਡਾਟ ਬਾਈ।
ਆਓ ਸਾਹਮਣੇ ਤੇ ਲੈ ਵੀ ਮੰਟੇਰੋ।
ਤੀਜੀ ਬਾਲ ਰਵੀ ਨੂਰਪੁਰ ਵੇਟ ਦੀ।
ਟੱਕਰ ਵੱਡੀ, ਟੱਕਰ ਵੱਡੀ, ਟੱਕਰ ਵੱਡੀ, ਟੱਕਰ ਵੱਡੀ, ਟੱਕਰ ਵੱਡੀ, ਟੱਕਰ ਵੱਡੀ।
ਤੀਜੀ ਬਾਲ ਤੇ ਵੀ ਛੱਕਾ ਬਾਈ ਦਾਨੇ ਵਾਲੀ ਨੇ।
ਆਡੇ ਕਹਿੰਦੇ ਹਰ ਇੱਕ ਨੇ ਪੈਣੇ ਆ।
ਚੌਥੀ ਬਾਲ ਬਾਈ ਰਵੀ ਨੂਰਪੁਰ ਵੇਟ।
ਅੱਜ ਰੋਕਣੇ ਪੈਣੇ।
ਚੌਥੀ ਦੇ ਫੇਰ ਛੱਕਾ ਬਾਈ ਰਵੀ ਨੂਰਪੁਰ ਵੇਟ ਨੂੰ ਅਮਨ ਦਾਨੇਵਾਲ ਨੇ। ਪੰਜਵੀਂ ਬਾਲ ਆ ਗਈ ਬਾਈ ਰਵੀ ਨੂਰਪੁਰ ਵੇਟ ਦੀ, ਅਮਨ ਦਾਨੇ ਵਾਲੀ ਆ।
ਫਿਰ ਗੱਡੀ ਦੇ ਨੇੜੇ।
ਡਾਟ ਬਾਈ।
ਆਹ ਵੇਖ ਲੈ ਬਾਲ ਚੋਟੀ ਦੀ ਕੀ ਬਣਦੀ।
ਲਾਸਟ ਬਾਲ ਬਾਈ।
ਗੱਲ ਦੇਖੀ ਬਣਦੀ ਰਵੀ।
ਬਹੁਤ ਵਧੀਆ ਓਵਰ ਬਾਈ, ਤਿੰਨ ਛੱਕੇ ਲੱਗੇ ਨੇ।
ਨੂਰਪੁਰ ਵੇਟ। ਚੋਟੀ ਦਾ।